ਇਹ dragon fruit.
Dragon fruit, ਹਾਂ, ਇਹਦੇ ਤੇ ਬਹੁਤ ਲੱਗ ਗਏ ਸੀਗੇ, ਚਾਰ ਲੱਗੇ ਸੀ, ਬਹੁਤ ਤਕੜੇ ਲੱਗੇ ਸੀ, ਖਰਾਬ ਜਿਹੇ ਹੋ ਗਏ ਵਿਚਾਰੇ।
ਚਾਰ ਵੀ ਬਹੁਤ ਹੁੰਦੀ ਆ।
ਹਾਂ, ਜਿਹੜੇ ਹਿਸਾਬ ਨਾਲ ਗਮਲੇ 'ਚ ਲੱਗੇ ਹਨ
ਹੂੰ, ਚਾਰ ਵੀ ਵਧੀਆ।
ਤੇ ਇੱਥੇ ਲੋ ਨਾਲ ਖਰਾਬ ਹੋ ਗਏ ਇਹ। ਇਹਦੀ ਕਟਿੰਗ ਕਰਕੇ ਇਹਨੂੰ ਥੱਲੇ ਲੈ ਕੇ ਜਾਵਾਂਗੇ।
ਹੂੰ, ਆਹ ਹੀ
ਇਹ ਰਹਿਣ ਦੋ,
ਉਹ ਤਾਂ ਕੱਟਣ ਵਾਲਾ।
ਉਹ ਕੱਟੋ ਸਮਾਂ ਦੀ ਪਾ, ਜਿਹੜਾ ਪਰਲੇ ਪਾਸੇ ਆ, ਖਰਾਬ ਜਿਹਾ ਹੋਇਆ ਪਿਆ ਸੀ।
ਕਿਹੜਾ?
ਆਹ ਪਾਈਪ ਦੇ ਨਾਲ ਜਿਹੜਾ ਮੁੜਿਆ ਜਿਹਾ।
ਆਹ
ਹੁਣ ਇਹਦੀ ਕਟਿੰਗ ਕਰਕੇ ਤੇ ਇਹਨੂੰ ਆਪਾਂ ਬੂਟੇ ਨੂੰ ਥੱਲੇ ਲਾ ਕੇ ਲੈ ਜਾਂਗੇ, ਫਿਰ ਫਿਰ ਇਹ ਪੂਰਾ ਹਰਾ ਹਰਾ ਹੋ ਜਾਊਗਾ।
ਆਪਾਂ ਐ ਕਰ ਇਹਨੂੰ ਲਵਾਈ ਯਾਰ ਹੁਣੇ ਹਨਾ,
ਇਹਨਾਂ 'ਚ ਪਾਣੀ ਪਾਉਣ ਵਾਲਾ ਗਾ, ਧੁੱਪ ਨਾਲ ਮੱਚੇ ਪਏ ਆ ਬੂਟੇ ਸਾਰੇ।
ਹੁਣੇ ਲਵਾਈ ਇਹਨੂੰ ਹਨਾ।
ਅੱਜ ਮੈਂ ਕੱਪੜੇ ਧੋ ਕੇ ਇੱਥੇ ਸੁੱਕਣੇ ਪਾਉਂਗੀ, ਹੁਣੀ ਧੋ ਕੇ ਲਿਆਉਂ।
ਆਹ ਦੇਖ, ਆਹ ਵੀ ਕੱਟਣਾ।
ਮੈਂ ਪਾ ਲਏ ਇੱਥੇ, ਇੱਥੇ ਜਲਦੀ ਸੁੱਕ ਜਾਣਗੇ। ਤੇ ਹੁਣ ਆਪਾਂ ਚੱਲਦੇ ਹਾਂ ਥੱਲੇ। ਪਾਣੀ ਪਾ ਕੇ ਨਵੀਂ ਦੇ ਡੈਡੀ ਇਹਦੇ ਚ ਬੂਟਿਆਂ 'ਚ। ਸਾਫ ਸਫਾਈ ਵੀ ਆਪਣੀ ਹੋ ਗਈ, ਕਿਰਨਾਂ ਲਾ ਜਾਂਦੀ ਹੈਗੀ ਵਿਚਾਰੀ ਪੋਚਾ ਹੁਣ ਤਾਂ। ਤੇ ਕੱਪੜਾ ਨਵੀਂ ਨੇ ਮਾਰਤਾ ਸੀਗਾ ਸਾਰੇ। ਤੇ ਬਸ ਮੈਂ ਚੀਜ਼ਾਂ ਸੈੱਟ ਸੁੱਟ ਕਰ ਦਿੰਦੀ ਹਾਂ ਸਾਰੀਆਂ ਜਿੱਥੇ ਰੱਖਣ ਵਾਲੀਆਂ ਹੁੰਦੀਆਂ ਹੈਗੀਆਂ। ਚਲੋ ਵੀ ਇਹਦਾ ਕੱਪੜਾ ਜਿਹੜਾ ਪ੍ਰੈਸ ਵਾਲੇ ਦਾ ਸੀ ਵੀ ਬਦਲਤਾ। ਆ ਪਾਣੀ ਵਾਲੀ ਬੋਤਲ ਮੈਂ ਤਾਂ ਲੈ ਕੇ ਗਈ ਸੀਗੀ ਕੋਠੇ ਤੇ। ਰਸੋਈ ਤਾਂ ਮੇਰੀ ਬਸ ਚਮਕਦੀ ਰਹਿੰਦੀ ਹੈਗੀ, ਸੁਬਾਹ ਹੀ ਸਾਫ਼ ਕਰ ਗਈ ਸੀਗੀ ਸੈਲਫ ਤਾਂ ਮੈਂ। ਤੇ ਬਸ ਕਿਰਨਾਂ ਨੇ ਪੋਚਾ ਲਾਤਾ ਤੇ ਚਾਹ ਵਾਲੇ ਭਾਂਡੇ ਪਏ ਆਪਣੇ ਧੋਣ ਵਾਲੇ। ਇੱਧਰੋਂ ਵੀ ਸਾਫ਼ ਸਫਾਈ ਹੋ ਗਈ। ਆ ਨਵੀਂ ਬੈਗ ਸਿੱਟੀ ਬੈਠੀ ਇੱਥੇ। ਇੱਧਰਲੀ ਚਾਦਰ ਬਦਲਤੀ ਸੀਗੀ। ਸਾਫ਼ ਸਫਾਈ ਚੰਗੀ ਤਰ੍ਹਾਂ ਹੋ ਗਈ। ਉਦੋਂ ਮੈਂ ਵੀਡੀਓ ਬਣਾਈ ਨਹੀਂ ਸੀਗੀ ਜਦੋਂ ਸਫਾਈ ਕੀਤੀ ਹੈ। ਹਾਂ ਗਰੀਚੀ, ਉਹ ਤੇ ਡਾਈਨਿੰਗ ਟੇਬਲ ਉੱਤੇ ਪਿਆ ਸੱਚ ਪ੍ਰੈਸ ਵਾਲੇ ਤੇ, ਉਹ ਚੱਕ ਲਿਆ। ਲਸਣ ਛਿੱਲਤਾ ਨਵੀਂ ਨੇ, ਨਵੀਂ ਨੇ ਆਪਦਾ ਕੰਮ ਕਰਤਾ ਹੈ ਨਵੀਂ। ਇਹਨੂੰ ਕੇਸੀ ਨਵਾਇਆ ਸੀ ਅੱਜ ਮੈਂ ਆਂਗਣਵਾੜੀ ਚੋਂ ਆ ਕੇ। ਹਾਂਜੀ, ਆਪਾਂ ਬਣਾਵਾਂਗੇ ਭੁਰਜੀ। ਥੋੜ੍ਹਾ ਜਿਹਾ ਮੈਂ ਪਾਇਆ ਬਾਥੂ ਇੱਕ ਚੀਰਨੀ, ਬਾਹਲਾ ਨਹੀਂ ਪਾਇਆਗਾ। ਤੇ ਆਪਾਂ ਨੇ ਪਿਆਜ਼ ਕੱਟ ਲਏ ਤੇ ਹਰੀ ਮਿਰਚ ਤੇ ਲਸਣ ਤੇ ਇੱਕ ਪਾਉਂਗੀ ਟਮਾਟਰ। ਤੇ ਉੱਧਰ ਆਪਣਾ ਦੁੱਧ ਗਰਮ ਧਰਿਆ ਪਿਆ ਗਾ ਤੇ ਪਤੀਲੀ ਵੀ ਰੱਖਤੀ ਆਪਾਂ ਨੇ ਗੈਸ ਤੇ।
ਹਾਂਜੀ, ਹੁਣ ਆਪਾਂ ਪਤੀਲੀ 'ਚ ਪਾਉਂਦੇ ਹਾਂ ਤੇਲ, ਤੇਲ ਪਾ ਕੇ ਆਪਾਂ ਲਾਉਂਦੇ ਹਾਂ ਤੜਕਾ। ਤੇ ਭਾਂਡੇ ਜਿਹੜੇ ਸੀਗੇ ਆਪਾਂ ਨੇ ਮਾਂਜ ਲਏ। ਹਾਂਜੀ, ਆਪਾਂ ਨੇ ਨਾ ਫਰਿੱਜ ਉਹ ਕੀਤੀ ਸੀਗੀ ਬੰਦ, ਬਰਫ਼ ਵਾਲੀ ਜੰਮ ਗਈ ਸੀਗੀ ਤੇ ਇਹਦੇ 'ਚੋਂ ਟੋਕਰੀ ਜਿਹੀ 'ਚ ਮੈਂ ਸਾਰਾ ਸਮਾਨ ਜਿਹੜਾ ਸੀਗਾ ਉਹ ਕੱਢਤਾ। ਹਾਂਜੀ, ਆਪਾਂ ਨੇ ਤੜਕਾ ਲਾਤਾ ਤੇ ਹਲਕਾ ਜਿਹਾ ਮੈਂ ਪਾਣੀ ਪਾਇਆ, ਕਿਉਂਕਿ ਨਾ ਆਲੂ ਆ ਜਿਹੜੇ ਕਈ ਵਾਰੀ ਕੱਚੇ ਜਿਹੇ ਰਹਿ ਜਾਂਦੇ ਆ। ਹੁਣ ਜਦੋਂ ਭੁਰਜੀ ਬਣ ਗਈ ਉਦੋਂ ਫਿਰ ਤੁਹਾਨੂੰ ਦਿਖਾਉਂਗੀ ਕਿਹੋ ਜਿਹੀ ਬਣੀ ਹੈ। ਹੁਣ ਰੱਖ ਲਾਂਗੇ ਇਹਨੂੰ ਆਪਾਂ ਢੱਕ ਕੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਗਰਮੀ ਬਹੁਤ ਜ਼ਿਆਦਾ ਹੈ ਤੇ ਜਿਹੜੇ ਆਪਣੇ ਸੂਟ ਸੀਗੇ ਜਸ਼ਨ ਦਵਾ ਕੇ ਗਿਆ ਸੀ, ਉਹ ਸਿਲਾਈ ਕਰਕੇ ਆ ਗਏ ਤੇ ਦਿਖਾਉਂਦੀ ਹਾਂ ਤੁਹਾਨੂੰ। ਆਹ ਵਾਲੇ ਦੋ ਸੂਟ ਹੈ, ਦੋ ਮੈਂ ਬਾਅਦ ਚ ਮੈਂ ਬਣਾਉਂਗੀ ਜੇ ਇਹਨਾਂ ਦੀ ਫਿਟਿੰਗ ਸਹੀ ਆ ਗਈ। ਨਵੀਂ ਆਹ ਮਾੜਾ ਦਿਖਾਈ ਆਹ ਕਮੀਜ਼। ਹੂੰ, ਬਾਕੀ ਪਾ ਕੇ ਪਤਾ ਲੱਗੂਗਾ। ਉਹ ਦੂਜੇ ਦਾ ਵੀ ਕਮੀਜ਼ ਦੇਖੀ, ਆਹ ਬੋਚ ਕੇ ਆਈ ਰੱਖ ਦੇ। ਕੀ ਹੋ ਗਿਆ? ਹੂੰ, ਇਹ ਵੀ ਪਾ ਕੇ ਹੀ ਪਤਾ ਲੱਗੂ, ਬਣੇ ਤਾਂ ਸੋਹਣੇ ਹੈਗੇ। ਇਹਦੇ ਨਾਲ ਪਲਾਜ਼ੋ ਆ ਤੇ ਦੂਜਾ ਜਿਹੜਾ ਗ੍ਰੇ ਜਾਂ ਕਮੀਜ਼ ਹੈ ਉਹਦੇ ਨਾਲ ਹੈਗਾ ਗਾ ਸਲਵਾਰ ਹੈਗੀ ਹੈਗੀ।
ਆਹ ਪਾ ਕੇ ਦੇਖਣ ਦੇ।
ਹਾਂਜੀ, ਆਟਾ ਵੀ ਆਪਾਂ ਨੇ ਗੁੰਨਤਾ ਤੇ ਜਦੋਂ ਰੋਟੀ ਲੱਗੂਗੀ ਉਦੋਂ ਮਾੜੀ ਜਿਹੀ ਮੁੱਕੀ ਜੀ ਦੇ ਦੂੰਗੀ। ਤੇ ਇੱਧਰ ਦੇਖਦੇ ਆ ਆਪਣੇ ਆਲੂ ਬਾਥੂ ਦੀ ਭੁਰਜੀ, ਇਹ ਵੀ ਬਣ ਕੇ ਹੋ ਗਈ ਤਿਆਰ। ਮਾੜਾ ਸੇਕ ਹੋਰ ਲੱਗੂ। ਬਹੁਤ ਸਵਾਦ ਬਣਦੀ ਹੈਗੀ। ਸਾਡੇ ਘਰੇ ਹੀ ਮੇਰੇ ਬੂਟੇ ਲਾਏ ਹੋਏ ਹੈਗੇ ਤੇ ਬਸ ਸਲੋ ਤੇ ਬਣਾਈ ਹੈਗੀ ਮੈਂ ਇਹ ਭੁਰਜੀ, ਗੈਸ ਜਿਹੜਾ ਸੀਗਾ ਸਲੋ ਕਰਕੇ, ਨਹੀਂ ਤਾਂ ਫਿਰ ਇਹ ਮੱਚ ਜਾਂਦੀ ਹੈਗੀ। ਹਾਂਜੀ, ਆਪਣੀ ਭੁਰਜੀ ਬਹੁਤ ਵਧੀਆ ਬਣੀ ਹੈਗੀ ਤੇ ਆਲੂ ਤੇ ਬਾਥੂ ਦੀ ਹੈ, ਮੈਂ ਤਾਂ ਬਾਥੂ ਕਹਿਣਾ ਹੀ ਭੁੱਲ ਜਾਂਦੀ ਹਾਂ। ਤੇ ਰੋਟੀ ਆਪਾਂ ਨੇ ਪਾਤੀ ਤੇ ਨਾਲ ਦਹੀਂ। ਤੇ ਇੱਧਰ ਮੈਂ ਰੋਟੀ ਬਣਾਈ ਜਾਂਦੀ ਹੈਗੀ ਫਟਾਫਟ ਤੇ ਨਵੀਂ ਫੜਾ ਦੂਗੀ, ਨਾਲੇ ਖਾ ਲੂਗੀ ਨਵੀਂ ਆਪ। ਜੇ ਤੁਹਾਨੂੰ ਵੀ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਆ ਜਾਓ ਤੁਸੀਂ ਵੀ ਖਾ ਲਓ ਭੁਰਜੀ ਆਪਣੀ ਆਲੂ ਤੇ ਬਾਥੂ ਦੀ।